ਸਰ, ਇਹ ਕੀ ਨਾਮ ਕੀ ਆਪਣਾ?
ਬੱਗਾ ਸਿੰਘ ਜੀ।
ਹਾਂਜੀ, ਇਹ ਕਿੰਨੇ ਟਾਈਮ ਤੋਂ ਹੜਤਾਲ ਤੇ ਬੈਠੇ ਸੀ?
13 ਅਗਸਤ ਤੋਂ ਬੈਠੇ ਹੜਤਾਲ ਤੇ, 13 ਤਰੀਕ ਹੋ ਗਈ ਹੈ ਜੀ।
ਕਿੱਦਾਂ ਦੇਖਦੇ ਜਦੋਂ ਕਿ ਅਵੀ ਰਾਜਪੂਤ ਜੀ ਵੱਲੋਂ ਇੱਕ ਲੰਬਾ ਕਹਿ ਲਓ ਕਿ ਸੰਘਰਸ਼ ਕਰਕੇ ਤੁਹਾਨੂੰ ਇਨਸਾਫ ਦਵਾਇਆ ਗਿਆ ਵਾ, ਕਿੱਦਾਂ ਦੇਖਦੇ ਰਹੇ ਕੰਮ?
ਦੇਖੋ ਜੀ, ਅਵੀ ਰਾਜਪੂਤ ਜੀ ਇਸ ਠੰਡੀ ਸੜਕ ਤੋਂ ਕਈ ਵਾਰ ਕੋਲ ਦੀ ਲੰਘ ਗਏ। ਇੱਕ ਦਿਨ ਉਹਨਾਂ ਨੂੰ ਅਚਾਨਕ ਉਹਨਾਂ ਦੇ ਮਨ ਨੂੰ ਹੁਲਾਰਾ ਵੱਜਾ ਕਿ ਪਰਮਾਤਮਾ ਨੇ ਉਹਨਾਂ ਦੇ ਮਨ ਵਿੱਚ ਇੱਕ ਠੇਸ ਐਸੀ ਪਹੁੰਚਾਈ ਕਿ ਤੂੰ ਰੋਜ਼ ਇੱਥੋਂ ਦੀ ਲੰਘ ਜਾਂਦਾ, ਕਿ ਤੇਰੇ ਸ਼ਹਿਰ ਦੇ ਅੰਦਰ ਉਹ ਮਜਬੂਰ ਹੋ ਕੇ ਵਿਅਕਤੀ ਜਿਹੜੇ ਡਾਕ ਵਿਭਾਗ ਦੇ ਕੁਝ ਐਸਏਐਸਪੀ ਅਵਰਿੰਦਰ ਭੰਡਾਰੀ ਵੱਲੋਂ ਧੱਕੇਸ਼ਾਹੀ ਦੇ ਸੰਘਰਸ਼ ਨੂੰ ਲੈ ਕੇ ਉਹ ਡਾਕ ਵਿਭਾਗ ਦੇ ਬਾਹਰ ਗੇਟ ਤੇ ਧਰਨਾ ਲਾ ਕੇ ਬੈਠੇ ਆ। ਤੇ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ, ਪਰਮਾਤਮਾ ਨੇ ਉਹਨਾਂ ਦੇ ਮਨ ਨੂੰ ਇੱਕ ਠੇਸ ਪਹੁੰਚਾਈ ਕਿ ਤੂੰ ਇਹਨਾਂ ਦਾ ਜਾਂਦੇ ਹੋਏ ਪਤਾ ਲੈ ਕੇ ਜਾਣਾ ਕਿ ਕੀ ਇਹਨਾਂ ਦੇ ਨਾਲ ਵਾਪਰਿਆ। ਤੇ ਜਦੋਂ ਜਾਂਦੇ ਹੋਏ ਮਿਲੇ ਤੇ ਮਿਲ ਕੇ ਗੱਲਬਾਤ ਪੁੱਛ ਕੇ ਫਿਰ ਚਲੇ ਗਏ ਤੇ ਜਾ ਕੇ ਗੱਲ ਕਹੀ ਕਿ ਅਸੀਂ ਕੁਝ ਸਮੇਂ ਬਾਅਦ ਆਣ ਕੇ ਤੁਹਾਡੀ ਜਿਹੜੀ ਆ ਗੱਲਬਾਤ ਉਹ ਪੂਰੀ ਸੁਣਾਂਗੇ। ਉਹਨਾਂ ਨੇ ਆਣ ਕੇ ਗੱਲਬਾਤ ਸੁਣੀ, ਉਹਨਾਂ ਨੂੰ ਸਾਰੀ ਦੱਸੀ ਤੇ ਉਹਨਾਂ ਨੇ ਇੱਕ ਐਸੇ ਸੋਸ਼ਲ ਮੀਡੀਆ ਤੇ ਇੱਕ ਆਪਣੀ ਵੀਡੀਓ ਪਾਈ ਆਪਣੇ ਚੈਨਲ ਰਾਹੀਂ ਕਿ ਪੂਰੇ ਹੀ ਸੰਘਰਸ਼ ਦਾ ਉਹਨਾਂ ਨੇ ਸਹਿਯੋਗ ਦਿੱਤਾ ਕਿ ਐਸੀ ਵੀਡੀਓ ਪਾਈ ਕਿ ਜਿਹਦੇ ਨਾਲ ਡਾਕ ਪ੍ਰਸ਼ਾਸਨ ਤੇ ਜ਼ਿਲ੍ਹਾ ਕਪੂਰਥਲਾ ਦਾ ਪ੍ਰਸ਼ਾਸਨ ਜਿਹੜਾ ਉਹ ਪੂਰਾ ਹਿੱਲ ਗਿਆ। ਤੇ ਇੱਕ ਦਿਨ ਫਿਰ ਇਹ ਆਪਣੇ ਘਰ ਵਿੱਚ ਬੈਠੇ ਸੀ ਰਾਤ ਨੂੰ, ਜਦੋਂ ਸੀਆਈਡੀ ਰਿਪੋਰਟ ਸਾਡੀ ਪੈਂਦੀ ਆ ਤੇ ਇਹਨਾਂ ਨੂੰ ਵੀ ਉਹ ਫੋਟੋ ਪਾਈ ਗਈ ਤੇ ਆਪਣੇ ਘਰ ਵਿੱਚ ਬੈਠ ਕੇ ਭੋਜਨ ਛਕਣ ਦੀ ਤਿਆਰੀ ਵਿੱਚ ਸੀ। ਉੱਥੇ ਭੋਜਨ ਛਕਣ ਤੋਂ ਉਪਰੰਤ ਇੱਥੇ ਆਣ ਕੇ ਉਹਨਾਂ ਨੇ ਵੀਡੀਓ ਪਾਈ ਕਿ ਜੇ ਸ਼ੁੱਕਰਵਾਰ ਤੱਕ ਕੋਈ ਨਿਆਂ ਨਾ ਮਿਲਿਆ ਤੇ ਡਾਕਖਾਨੇ ਦੇ ਮੂਹਰੇ 12 ਵਜੇ ਪੁਤਲਾ ਫੂਕਿਆ ਜਾਊਗਾ ਤੇ ਘੜਾ ਭੰਨਿਆ ਜਾਊਗਾ। ਤੇ ਜਿਸ ਦੀ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਸਾਰੇ ਹੀ ਪ੍ਰਸ਼ਾਸਨ ਨੇ ਇੱਕ ਸਲਾਹ ਕਰਕੇ ਤੇ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਕੇ ਪ੍ਰਵਾਨ ਕੀਤਾ ਗਿਆ।
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ ਵਾਂ ਕਿ ਅਵੀ ਰਾਜਪੂਤ ਨੇ ਹਮੇਸ਼ਾ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਆ। ਜੋ ਬੱਗਾ ਜੀ ਪਿਛਲੇ ਲੰਬੇ ਸਮੇਂ ਤੋਂ, ਅੱਜ 13 ਤਰੀਕ ਹੋ ਗਈ ਹੈ, ਇੱਕ ਮਹੀਨਾ ਪੂਰਾ ਹੋ ਗਿਆ ਉਹਨਾਂ ਨੂੰ ਆਪਣੀ ਧਰਮ ਪਤਨੀ ਵੀਰੋ ਜੀ ਤੇ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨਾਲ ਬੈਠਿਆਂ ਨੂੰ। ਤੇ ਧਰਨਾ ਵੀ ਕਿੱਥੇ ਲੱਗਾ ਸੀ? ਡਾਕਖਾਨੇ ਦੇ ਬਾਹਰ, ਜਿੱਥੇ ਨਾ ਕੋਈ ਧੁੱਪ ਦੇ ਵਿੱਚ, ਨਾ ਤੇ ਉੱਪਰ ਕੋਈ ਛੱਤ ਸੀਗੀ, ਨਾ ਉਹਨਾਂ ਕੋਲ ਕੋਈ ਪੱਖਾ ਸੀਗਾ ਜਿਹਦੇ ਨਾਲ ਹਵਾ ਆ ਸਕੇ, ਰਾਤ ਦੇ ਵਿੱਚ ਕੋਈ ਸੇਫਟੀ ਨਹੀਂ। ਉਹਨਾਂ ਨੇ ਆਪਣਾ ਸੰਘਰਸ਼ ਕੀਤਾ। ਜਦੋਂ ਮੈਨੂੰ ਪਤਾ ਲੱਗਾ ਬੱਗਾ ਜੀ ਦੇ ਹਾਲਾਤਾਂ ਬਾਰੇ ਲੋਕਾਂ ਤੋਂ, ਮੀਡੀਆ ਤੋਂ, ਮੈਂ ਜਦੋਂ ਉੱਥੇ ਜਾ ਕੇ ਪਹੁੰਚ ਕੀਤੀ ਤੇ ਮੈਂ ਜਾ ਕੇ ਦੇਖਿਆ ਕਿ ਬੱਗਾ ਜੀ ਤੇ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੱਚੇ ਬੜੇ ਤਰਸਯੋਗ ਹਾਲਾਤਾਂ 'ਚ ਇੱਥੇ ਰਹਿ ਰਹੇ ਆ। ਫਿਰ ਮੈਂ ਆਪਣੀ ਟੀਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਵਾਜ਼ ਬੁਲੰਦ ਕੀਤੀ। ਸੋਸ਼ਲ ਮੀਡੀਆ ਦੀ ਤਾਕਤ ਨੇ ਇੰਨੀ ਕੁ ਜਿਹੜੀ ਸਾਨੂੰ ਹੁੰਗਾਰਾ ਦਿੱਤਾ, ਮੇਰੇ ਹਲਕੇ ਦੇ ਲੋਕਾਂ ਨੇ ਹੁੰਗਾਰਾ ਦਿੱਤਾ ਕਿ ਜਿਹੜਾ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਜਿਹੜੀ ਇੰਨੀ ਬੁਰੀ ਹਾਲਾਤ ਸੀ, ਧਰਨਾ ਲੱਗਾ ਪਿਆ ਸੀ, ਉਹ ਜਿਹੜਾ ਪ੍ਰਸ਼ਾਸਨ ਨੂੰ ਤੇ ਡਾਕਖਾਨੇ ਵਿਭਾਗ ਨੂੰ ਮਜਬੂਰ ਹੋਣਾ ਪੈ ਗਿਆ ਉਹਨਾਂ ਜਿਹੜੇ ਵਾ ਧਰਨੇ ਨੂੰ ਖਤਮ ਕਰਵਾਉਣ ਲਈ। ਸੋ ਅੱਜ ਜੋ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦਾ ਧਰਨਾ ਜਿਹੜਾ ਖਤਮ ਹੋਇਆ ਵਾ, ਸੋ ਅਸੀਂ ਬੱਗਾ ਜੀ ਨੂੰ ਇੱਥੇ ਮੁਬਾਰਕਬਾਦ ਦੇਣ ਆਏ ਸੀ, ਕਿਉਂਕਿ ਜਿਸ ਬੰਦੇ ਨੇ ਇੰਨਾ ਸੰਘਰਸ਼ ਕੀਤਾ ਹੋਵੇ, ਉਹ ਵਧਾਈ ਦਾ ਪਾਤਰ ਤੇ ਹੁੰਦਾ ਵਾ। ਸੋ ਮੇਰੀ ਪੂਰੀ ਟੀਮ ਵੀ ਪਹੁੰਚੀ, ਜਿਹਦੇ ਲਈ ਅਸੀਂ ਬੱਗਾ ਜੀ ਨੂੰ ਅੱਜ ਫੁੱਲ ਤੇ ਹਾਰ ਪਾ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਆ।